ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. H-1B visa ਦੇ ਲਈ ਚੋਣ ਮਾਪਦੰਡਾਂ ਦੇ ਵਿੱਚ ਜਲਦ ਹੀ ਮਹੱਤਵਪੂਰਨ ਬਦਲਾਵ ਆ ਸਕਦੇ ਨੇ, ਜਿਸ ਦਾ ਅਸਰ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਨੌਕਰੀਆਂ ਦੀ ਭਾਲ ਕਰ ਰਹੇ ਵਿਦੇਸ਼ੀ ਕਾਮਿਆਂ ਤੇ ਪਵੇਗਾ। ਵਿਦੇਸ਼ੀ ਕਾਮਿਆਂ ਨੂੰ ਦਿੱਤੇ ਜਾਣ ਵਾਲੇ ਹੁਨਰ ਪੱਧਰ ਅਤੇ ਤਨਖਾਹ ਦਾ H-1B visa ਪ੍ਰਾਪਤ ਕਰਨ ਦੀ ਸੰਭਾਵਨਾ ਉੱਤੇ ਮਹੱਤਵਪੂਰਨ ਹੁਣ ਪ੍ਰਭਾਵ ਪੈ ਸਕਦੇ ਨੇ। ਬਲੂਮਬਰਗ ਲਾਅ ਦੀ ਇੱਕ ਰਿਪੋਰਟ ਅਨੁਸਾਰ H-1B visa ਚੋਣ ਪ੍ਰਕਿਰਿਆ ਦੇ ਵਿੱਚ ਸੋਧ ਦੇ ਲਈ ਅਮਰੀਕੀ ਗ੍ਰਹਿ ਵਿਭਾਗ, ਸੁਰੱਖਿਆ ਅਤੇ ਅਮਰੀਕੀ ਨਾਗਰਿਕਤਾ ਅਤੇ ਇਮੀਗ੍ਰੇਸ਼ਨ ਸੇਵਾਵਾਂ ਦੁਆਰਾ ਵਾਈਟ ਹਾਊਸ ਨੂੰ ਭੇਜੇ ਗਏ ਪ੍ਰਸਤਾਵ ਨੂੰ ਵਾਈਟ ਹਾਊਸ ਦੁਆਰਾ ਅਧਿਕਾਰਤ ਕਰ ਦਿੱਤਾ ਗਿਆ ਹੈ। ਸੰਕੇਤ ਨੇ ਕਿ ਇਸ ਨੂੰ ਜਲਦ ਹੀ ਹੁਣ ਜਨਤਕ ਵੀ ਕੀਤਾ ਜਾਵੇਗਾ। ਅਮਰੀਕੀ ਪ੍ਰਬੰਧਨ ਅਤੇ ਬਜਟ ਦਫ਼ਤਰ ਦੇ ਸੂਚਨਾ ਅਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੂੰ ਭੇਜੇ ਗਏ ਇੱਕ ਨੋਟਿਸ ਦੇ ਵਿੱਚ ਰਜਿਸਟਰਾਂ ਅਤੇ ਪਟੀਸ਼ਨਰਾਂ ਦੇ ਲਈ ਭਾਰ ਰਹਿਤ ਚੋਣ ਪ੍ਰਕਿਰਿਆ, ਜੋ ਕੈਪ ਵੀਜ਼ਾ H-1B ਪਟੀਸ਼ਨਾਂ ਦਾਇਰ ਕਰਨ ਦੀ ਮੰਗ ਕਰਦੀ ਹੈ, ਉਸ ਨੂੰ ਨਾਮਕ ਇੱਕ ਪ੍ਰਸਤਾਵਿਤ ਨਿਯਮ ਨੂੰ ਕਾਨੂੰਨੀ ਸਮੀਖਿਆ ਦੇ ਲਈ ਪੇਸ਼ ਕੀਤਾ ਗਿਆ ਸੀ। ਸੂਚਨਾ ਅਤੇ ਰੈਗੂਲੇਟਰੀ ਮਾਮਲਿਆਂ ਦੇ ਦਫ਼ਤਰ ਨੇ 8 ਅਗਸਤ ਨੂੰ ਨਿਯਮ ਨੂੰ ਮਨਜ਼ੂਰੀ ਦੇ ਦਿੱਤੀ ਹੈ। 1990 ਦੇ ਇਮੀਗ੍ਰੇਸ਼ਨ ਐਕਟ ਨੇ 65,000 ਨਵੀਆਂ H-1B ਅਰਜ਼ੀਆਂ ਦੀ ਸਾਲਾਨਾ ਸੀਮਾ ਸਥਾਪਿਤ ਕੀਤੀ ਹੈ। 2004 ਦੇ ਵਿੱਚ ਕਾਂਗਰਸ ਨੇ 20,000 ਲੋਕਾਂ ਨੂੰ ਪ੍ਰਤੀ ਸਾਲ ਛੋਟ ਦੇ ਕੇ H-1B ਸਾਲਾਨਾ ਸੀਮਾ ਨੂੰ 85,000 ਤੱਕ ਵਧਾ ਦਿੱਤਾ, ਜਿਨ੍ਹਾਂ ਨੇ ਕਿਸੇ ਅਮਰੀਕੀ ਯੂਨੀਵਰਸਿਟੀਆਂ ਤੋਂ ਮਾਸਟਰ ਡਿਗਰੀ ਜਾਂ ਇਸ ਤੋਂ ਵੱਧ ਪ੍ਰਾਪਤ ਕੀਤੀ ਹੋਈ ਹੈ। ਪਹਿਲਾਂ H-1B ਉਮੀਦਵਾਰਾਂ ਦੀ ਚੋਣ ਲੋਟਰੀ ਪ੍ਰਕਿਰਿਆ ਦੀ ਵਰਤੋਂ ਕਰਕੇ ਕੀਤੀ ਜਾਂਦੀ ਸੀ ਤੇ ਬਾਅਦ ਵਿੱਚ H-1B ਰਜਿਸਟ੍ਰੇਸ਼ਨਾਂ ਦੇ ਲਈ ਲੋਟਰੀ ਵਿਧੀ ਨੂੰ ਲਾਭਪਾਤਰੀ ਕੇਂਦਰਿਤ ਚੋਣ ਪ੍ਰਕਿਰਿਆ ਦੁਆਰਾ ਬਦਲ ਦਿੱਤਾ ਗਿਆ। ਵਰਤਮਾਨ ਦੇ ਵਿੱਚ ਲਾਭਪਾਤਰੀ ਕੇਂਦਰਿਤ ਚੋਣ ਪ੍ਰਕਿਰਿਆ ਦੇ ਵਿੱਚ US Citizenship and Immigration Services ਵਿਲੱਖਣ ਲਾਭਪਾਤਰੀ ਦੇ ਆਧਾਰ ਉੱਤੇ ਰਜਿਸਟ੍ਰੇਸ਼ਨਾਂ ਦੀ ਚੋਣ ਕਰਦੀ ਹੈ। ਅਜਿਹਾ ਲੱਗਦਾ ਹੈ ਕਿ ਨਵੇਂ ਪ੍ਰਸਤਾਵ ਦੇ ਤਹਿਤ H-1B ਉਮੀਦਵਾਰਾਂ ਦੀ ਚੋਣ ਉਹਨਾਂ ਦੀ ਯੋਗਤਾ, ਤਜਰਬੇ ਦੇ ਪੱਧਰ ਅਤੇ ਤਨਖਾਹ ਦੇ ਆਧਾਰ ਉੱਤੇ ਕੀਤੀ ਜਾਵੇਗੀ। ਹਾਲਾਂਕਿ US Citizenship and Immigration Services ਨੇ ਇਸ ਨਿਯਮ ਬਾਰੇ ਕੋਈ ਵੀ ਜਾਣਕਾਰੀ ਜਾਰੀ ਨਹੀਂ ਕੀਤੀ, ਪਰ ਇਸ ਦੇ ਨਾਲ ਟਰੰਪ ਪ੍ਰਸ਼ਾਸਨ ਦੇ ਪਹਿਲੇ ਯਤਨਾਂ ਨੂੰ ਮੁੜ ਸੁਰਜੀਤ ਕਰਨ ਦੀ ਉਮੀਦ ਹੈ, ਜੋ ਕਿ ਇੱਕ ਬੇਤਰਤੀਬ ਲੋਟਰੀ ਦੀ ਬਜਾਏ ਇੱਕ ਕਾਨੂੰਨੀ ਤਨਖਾਹ ਸੀਮਾ ਦੇ ਆਧਾਰ ਤੇ H-1B ਪਟੀਸ਼ਨਾਂ ਦੀ ਚੋਣ ਕਰਨ ਦੇ ਲਈ ਹੈ। ਜੇਕਰ ਨਵਾਂ ਤਰੀਕਾ ਮਨਜ਼ੂਰ ਹੋ ਜਾਂਦਾ ਹੈ ਤਾਂ H-1B ਪਟੀਸ਼ਨਾਂ ਤਨਖਾਹ ਦੇ ਆਧਾਰ ਉੱਤੇ ਜਾਰੀ ਕੀਤੀਆਂ ਜਾਣਗੀਆਂ, ਸਭ ਤੋਂ ਵੱਧ ਤੋਂ ਲੈ ਕੇ ਸਭ ਤੋਂ ਘੱਟ ਤੱਕ। ਜਦੋਂ ਤੱਕ ਕੋਈ ਵੀ ਮੁਕੱਦਮਾ ਨਿਯਮ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੁੰਦਾ, ਨਵੀਂ H-1B ਚੋਣ ਪ੍ਰਕਿਰਿਆ ਮਾਰਚ 2026 ਤੱਕ ਲਾਗੂ ਕੀਤੀ ਜਾ ਸਕਦੀ ਹੈ, ਵਿੱਤੀ ਸਾਲ 2027 H-1B cap ਚੋਣ ਤੋਂ ਪਹਿਲਾਂ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।